ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਵਿਸ਼ੇ ਲੈ ਕੇ ਪੇਸ਼ ਹੋਇਆ ਹਾਂ, ਜਿਸ ਦਾ ਵਿਸ਼ਾ ਹੈ ਤਲਵਾਰ ਆਖਦੀ। ਲਿਸ਼ਕਦੀ ਬਿਜਲੀ ਚੋਂ ਚੀਰ ਆਵਦੀ ਬਾਹਰ ਅਸਮਾਨ ਚੋਂ, ਚਮ ਚਮ ਚਮਕਦੀ ਤੇਗ ਗਰਜੇ ਨਿਕਲੇ ਮਿਆਨ ਚੋਂ, ਚਮ ਚਮ ਚਮਕਦੀ ਤੇਗ ਗਰਜੇ ਨਿਕਲੇ ਮਿਆਨ ਚੋਂ। ਲਹੂ ਦੀ ਪਿਆਸੀ ਸ਼ੇਰਾਂ ਦੇ ਉਹ ਬੱਚੇ ਉਹ ਤਿੱਖੀ ਧਾਰ ਆਖਦੀ। ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਤਲਵਾਰ ਆਖਦੀ। ਸਿਰ ਧੜ ਤਲੀ ਉੱਤੇ ਕੌਣ ਆਵਦਾ ਇਕੱਠੇ ਹੋਏ ਜੱਗ ਚੋਂ, ਆਉਂਦੇ ਨੇ ਕਿੰਨੇ ਸਿੰਘ ਨੇ ਦਹਾੜਾਂ ਮਾਰਦੇ ਹਿਰਨਾਂ ਦੇ ਬੱਗ ਚੋਂ, ਆਉਂਦੇ ਕਿੰਨੇ ਸਿੰਘ ਨੇ ਦਹਾੜਾਂ ਮਾਰਦੇ ਹਿਰਨਾਂ ਦੇ ਬੱਗ ਚੋਂ। ਮੌਤ ਦਾ ਨਾ ਡਰ ਕਿਹਦੇ ਕਿਹਦੇ ਸੀਨੇ ਵਿੱਚ ਲਲਕਾਰ ਆਖਦੀ। ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਤਲਵਾਰ ਆਖਦੀ। ਵੈਰੀਆਂ ਦੇ ਨਾਲ ਮੱਥਾ ਲਾਵਣੇ ਲਈ ਹੈ ਜਗਾਣੀ ਵੀਰਤਾ, ਯੁੱਧ ਦੇ ਮੈਦਾਨ 'ਚ ਦਿਖਾਵਣੇ ਲਈ ਹੈ ਜਗਾਣੀ ਵੀਰਤਾ। ਦੱਸਣਾ ਹੈ ਪੈਦੀਆਂ ਸ਼ਹਾਦਤਾਂ ਕਿਵੇਂ ਵਾਰ-ਵਾਰ ਆਖਦੀ। ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਤਲਵਾਰ ਆਖਦੀ। ਅੱਜ ਦੇ ਨਾ ਘੜ ਤੁਹਾਡੇ ਲਹੂ ਦੇ ਵਿੱਚੋਂ ਖਾਲਸਾ ਸਰੂਪ ਨੂੰ, ਭਰ ਦੇਵਾਂ ਸਭ ਦੇ ਵਜੂਦਾਂ ਵਿੱਚ ਮੈਂ ਹੈ ਅਕਾਲ ਰੂਪ ਨੂੰ। ਸੱਚਾ ਸੁੱਚਾ ਉੱਚਾ ਅੱਜ ਹੈ ਸਿਰਜਣਾ ਕਿਰਦਾਰ ਆਖਦੀ। ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਤਲਵਾਰ ਆਖਦੀ। ਸਾਰਿਆਂ ਦੇ ਲਹੂ ਇੱਕ ਥਾਂ ਮਿਲਾਏ ਕਹਿ ਸੂਹੇ ਲਾਲ ਰੰਗ ਦਾ, ਅੱਜ ਮੈਂ ਦਿਖਾਉਣਾ ਹੈ ਜਲੋ ਸਭ ਨੂੰ ਵੱਖਰੇ ਹੀ ਢੰਗ ਦਾ। ਊਚ ਨੀਚ ਜਾਤ ਵਾਲ ਵਾਲੀ ਤੋੜਨੀ ਹੈ ਦੀਵਾਰ ਆਖਦੀ। ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਤਲਵਾਰ ਆਖਦੀ। ਇੱਕੋ ਇੱਕ ਕਰਕੇ ਸੀ ਪੰਜ ਸੀਸਾਂ ਨੂੰ ਤੇਗਣੇ ਨੇ ਵਾਸਿਆ, ਗੁਰੂ ਚੇਲੇ ਵਾਲੇ ਭੇਦ ਨੂੰ ਮਿਟਾਏ ਕਹਿ ਨਵਾਂ ਪੰਥ ਸਾਜਿਆ। ਹੋਵੇਗੀ ਪਛਾਣ ਵੇਖ ਜਿਹਦੀ ਵਿੱਚ ਕੁੱਲ ਸੰਸਾਰ ਆਖਦੀ। ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਹੈ ਕੋਈ ਤਿਆਰ ਸੂਰਾ ਸੀਸ ਦੇਣ ਨੂੰ ਤਲਵਾਰ ਆਖਦੀ, ਤਲਵਾਰ ਆਖਦੀ, ਤਲਵਾਰ ਆਖਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲਾਵੇ ਨਿਹਾਲ ਹੋ ਜਾਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ ਫਤਿਹ ਪਾਵੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।